ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕਚੜੀ, ਜਿਹਨੂੰ ਚਿੱਬੜ ਵੀ ਕਹਿੰਦੇ ਨੇ, ਆਪਣੇ ਤਾਂ ਚਿੱਬੜ ਹੀ ਕਹਿੰਦੇ ਨੇ, ਬਾਹਰ ਵਾਲੇ ਹੋਰ ਜਗ੍ਹਾ ਇਹਨੂੰ ਕਚੜੀ ਬੋਲਦੇ ਆ। ਇਹ ਵਾਲੀ ਵੱਲ ਆਪਾਂ ਲਿਆ ਕੇ ਹਵੇਲੀ ਲਾ ਲਈ। ਆਪਣੇ ਹਵੇਲੀ ਦਾ ਬੂਟਾ ਕੋਈ ਹੈ ਨਹੀਂ ਹੈਗਾ, ਬਾਹਰ ਕਾਫੀ ਵੇਖਣ ਨੂੰ ਮਿਲਦੇ ਸੀਗੇ। ਕਾਫੀ ਵੱਡੀ ਵੇਲ ਸੀ, ਮੈਂ ਇੱਦਾਂ ਲਿਆ ਕੇ ਗੱਡ ਦਿੱਤੀ, ਲੇਕਿਨ ਬੜੀ ਵਧੀਆ ਪੁੰਗਰ ਆਈ ਆ। ਤੇ ਹਵੇਲੀ ਵੀ ਆਪਣੀ ਜਿਹੜੀ ਆ ਹੁਣ ਬਰਸਾਤ ਹੋਣ ਦਾ ਕਰਕੇ ਥੋੜ੍ਹੀ ਜਿਹੀ ਹਰੀ ਭਰੀ ਹੋ ਗਈ ਆ। ਉੱਦਾਂ ਵੀ ਤਾਂ ਉਜਾੜ ਪਈ ਸੀਗੀ। ਥੋੜ੍ਹਾ ਆਪਣਾ ਮਾਲ ਡੰਗਰ ਰੱਖਿਆ ਸੀਗਾ, ਲੇਕਿਨ ਅੱਜ ਹੈ ਨਹੀਂ ਆ। ਅੰਗੂਰਾਂ ਦੀ ਵੱਲ ਜਿਹੜੀ ਆ ਉਹ ਕਾਫੀ ਵਧੀਆ ਢਾਰਾ ਸੀ, ਉਹ ਵੀ ਡਿੱਗ ਗਿਆ ਹੇਠਾਂ। ਤੇ ਹੁਣ ਆਪਾਂ ਲੈਣ ਆਏ ਇੱਥੋਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਜਿਹੜੀਆਂ ਤਾਜ਼ੀਆਂ ਆ, ਦੋ ਤਿੰਨ ਵਾਰੀ ਤੁੜਾਈ ਹੋ ਚੁੱਕੀ ਆ ਤੇ ਕਾਫੀ ਵਧੀਆ ਫਲ ਦਿੱਤਾ ਇਹਨਾਂ ਬੂਟਿਆਂ ਨੇ। ਇਹਨਾਂ ਮਿਰਚਾਂ ਨੂੰ ਆਪਾਂ ਘਰ ਲੈ ਜਾ ਕੇ ਤੇ ਨਿੰਬੂ ਦੇ ਅਚਾਰ ਦੇ ਵਿੱਚ ਪਾਵਾਂਗੇ। ਹੁਣ ਨਾਲ ਦੀ ਨਾਲ ਨਿੰਬੂ ਦਾ ਅਚਾਰ ਤਿਆਰ ਕਰਦੇ ਹਾਂ। ਜਦੋਂ ਆਪਾਂ ਇੱਦਾਂ ਮਿਰਚਾਂ ਤੋੜਦੇ ਹਾਂ ਤੇ ਬੜਾ ਆਨੰਦ ਆਉਂਦਾ ਆ, ਕਿਉਂਕਿ ਇਹਨੂੰ ਕੋਈ ਵੀ ਸਪਰੇਅ ਜਾਂ ਕੁਝ ਵੀ ਇੱਦਾਂ ਦਾ ਆਪਾਂ ਨਹੀਂ ਕੀਤਾ ਹੈਗਾ। ਜ਼ਹਿਰੀਲੀ ਚੀਜ਼, ਕਿਸੇ ਵੀ ਚੀਜ਼ ਦੀ ਆਪਾਂ ਇਹਨੂੰ ਸਪਰੇਅ ਕਰਕੇ ਇਹਦੀ ਵਰਤੋਂ ਨਹੀਂ ਕੀਤੀ ਕਿ ਕੀੜੇ ਮਕੌੜੇ ਤੋਂ ਬਚਾਇਆ ਜਾ ਸਕੇ। ਕੀੜੇ ਮਕੌੜੇ ਵੈਸੇ ਲੱਗੇ ਵੀ ਨਹੀਂ ਇਹਨੂੰ। ਹੁਣ ਬਰਸਾਤਾਂ ਹੈ ਤੇ ਹੁਣ ਹਰ ਇੱਕ ਜਿਹੜੀ ਆ ਮੌਸਮ ਦੇ ਅਕੋਰਡਿੰਗ ਸਬਜ਼ੀ ਜਿਹੜੀ ਹੋਣ 'ਤੇ ਆ ਗਈ ਆ। ਪਹਿਲਾਂ ਤਾਂ ਲਗਭਗ ਕਿਸੇ ਵੀ ਸਬਜ਼ੀ ਨੂੰ ਆਪਾਂ ਤੁੜਾਈ ਨਹੀਂ ਕਰ ਸਕੇ, ਕਿੰਨਾ ਵੀ ਪਾਣੀ ਪਾ ਲੈਂਦੇ ਰਹੇ ਹਾਂ, ਲੇਕਿਨ ਫਿਰ ਵੀ ਵੱਲਾਂ ਜਿਹੜੀਆਂ ਜਿਉਂ ਦੀਆਂ ਤਿਉਂ ਉੱਥੇ ਹੀ ਗੱਡੀਆਂ ਰਹਿੰਦੀਆਂ ਸੀ, ਕਦੀ ਵੀ ਉੱਪਰ ਆਉਣ ਨੂੰ ਨਹੀਂ ਹੁੰਦੀਆਂ, ਕਿਉਂਕਿ ਗਰਮੀ ਕਾਫੀ ਪੈਂਦੀ ਹੈਗੀ। ਤੇ ਹੁਣ ਬਰਸਾਤ ਹੋਣ ਦਾ ਕਰਕੇ ਵੱਲਾਂ ਵੀ ਆਪਣੇ ਪੂਰੇ ਜੋਬਨ 'ਤੇ ਆ। ਲੇਕਿਨ ਇਹ ਆ ਕਿ ਹੁਣ ਸਾਗ ਦਾ ਵੀ ਮੌਸਮ ਆਉਂਦਾ ਜਾ ਰਿਹਾ ਆ ਤੇ ਇਹਨਾਂ ਨੇ ਵੀ ਆਪਣੀ ਕਾਫੀ ਭਰਮਾਰ ਕਰ ਦੇਣੀ ਹੁਣ। ਤੇ ਕਾਫੀ ਲੇਟ ਹੋ ਚੁੱਕਾ ਆ, ਫਲ ਸਾਨੂੰ ਇੰਨਾ ਪ੍ਰਾਪਤ ਨਹੀਂ ਹੋਇਆ ਸਬਜ਼ੀਆਂ ਤੋਂ। ਮਿਰਚਾਂ ਤੋੜ ਕੇ ਆਪਾਂ ਹੁਣ ਜਾ ਰਹੇ ਹਾਂ ਘਰ। ਵੱਲਾਂ ਜਿਹੜੀਆਂ ਆ ਉਹ ਵੇਖਣ ਨੂੰ ਮਿਲਦੀਆਂ ਹੁਣ ਕੰਧਾਂ ਤੋਂ ਬਾਹਰ ਉਛਲ ਉਛਲ ਕੇ ਪੈਣ ਡੀਆਂ, ਲੇਕਿਨ ਕਾਫੀ ਲੇਟ ਹੋ ਚੁੱਕਾ ਕੰਮ। ਐਤਕੀ ਸਬਜ਼ੀ ਬਹੁਤ ਹੀ ਘੱਟ ਤੋੜਨ ਨੂੰ ਮਿਲੀ ਆ। ਤਾਂ ਸਿਰਫ ਇੱਕ ਮੀਂਹ ਪੈਣ ਦੀ ਵਜ੍ਹਾ ਦੇ ਕਾਰਨ, ਸਾਉਣ ਦਾ ਮਹੀਨਾ ਆ ਤੇ ਸਾਰੀ ਜਗ੍ਹਾ ਜਿਹੜੀ ਆ ਹੁਣ ਹਰਿਆਲੀ ਹਰਿਆਲੀ ਹੀ ਨਜ਼ਰ ਆ ਰਹੀ ਆ। ਹਰ ਇੱਕ ਜਗ੍ਹਾ ਬਿਲਕੁਲ ਹੀ ਬਹੁਤ ਹੀ ਵੇਖਣ ਨੂੰ ਵਧੀਆ ਨਜ਼ਾਰਾ, ਆਸੇ ਪਾਸੇ ਹਰ ਇੱਕ ਜਗ੍ਹਾ ਹਰੀ ਭਰੀ ਹੋਈ ਪਈ ਆ। ਚਲੋ ਕੋਈ ਨਾ, ਕੁਦਰਤ 'ਤੇ ਛੱਡ ਦਿੰਦੇ ਸਾਰਾ ਕੁਝ।
ਹੁਣ ਆਪਾਂ ਆਪਣੀਆਂ ਮਿਰਚਾਂ ਕਰੀਏ ਸਾਫ਼ ਤੇ ਇਹਨਾਂ ਨੂੰ ਸਾਫ਼ ਕਰਨ ਤੋਂ ਬਾਅਦ 'ਚ ਚੰਗੀ ਤਰ੍ਹਾਂ ਇੱਕ ਕੱਪੜੇ 'ਤੇ ਸੁੱਕਣੇ ਪਾ ਲਵਾਂਗੇ ਤਾਂ ਜੋ ਧੁੱਪ ਲੱਗ ਸਕੇ। ਧੁੱਪ ਲੱਗਣ ਤੋਂ ਬਾਅਦ 'ਚ ਜਿਹੜੀ ਇਹਦੇ ਵਿੱਚ ਆ ਬਿਲਕੁਲ ਵੀ ਨਮੀ ਨਾ ਰਵੇ, ਇਸ ਕਰਕੇ 5-7 ਮਿੰਟ ਲਈ ਆਪਾਂ ਧੁੱਪੇ ਪਾ ਲੈਂਦੇ ਇਹਨਾਂ ਨੂੰ। ਮਿਰਚਾਂ ਸੁੱਕਦੀਆਂ ਵਾ ਤੇ ਨਾਲ ਦੀ ਨਾਲ ਆਪਾਂ ਜਿਹੜਾ ਬੇਸਿਕ ਸੇ ਮਸਾਲੇ ਆ, ਮਸਾਲਾ ਕੋਈ ਜ਼ਿਆਦਾ ਨਹੀਂ ਹੈ, ਬਿਲਕੁਲ ਘੱਟ ਹੈ, ਇੱਕ ਮੁੱਠੀ ਤੋਂ ਵੀ ਘੱਟ ਹੈ, ਕਿਉਂਕਿ ਅਚਾਰ ਨਿੰਬੂ ਦਾ ਥੋੜ੍ਹਾ ਆਪਣੇ ਕੋਲ ਜ਼ਿਆਦਾ ਨਹੀਂ ਗੀ ਕੁਆਂਟਿਟੀ ਦੇ ਵਿੱਚ ਹੈਗਾ, ਬਹੁਤ ਘੱਟ ਆ ਉਹ ਵੀ। ਤਾਂ ਇਹਨਾਂ ਨੂੰ ਰੋਸਟ ਕਰ ਲਿਆ ਆ ਆਪਣਾ। ਇਹਦੇ ਵਿੱਚ ਹੈਗੀ ਕਾਲੀ ਮਿਰਚ, ਧਨੀਆ, ਸਾਬਤ ਧਨੀਆ, ਲੌਂਗ, ਤਾਂ ਇਹੀ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕ੍ਰਸ਼ ਕਰ ਲਿਆ ਚੁੱਟੂ ਉਂਗਲੀ ਦੀ ਹੈਲਪ ਦੇ ਨਾਲ ਤੇ ਇਹਨਾਂ ਮਸਾਲਿਆਂ ਦੇ ਵਿੱਚ ਹੀ ਆਪਾਂ ਪਾ ਲੈਂਦੇ ਹਾਂ। ਡੰਡੀਆਂ ਜਿਹੜੀਆਂ ਆਪਾਂ ਸਾਰੀਆਂ ਮਿਰਚਾਂ ਦੇ ਦਿੱਤੀਆਂ ਉਤਾਰ ਤੇ ਫੋਕ ਦੀ ਹੈਲਪ ਦੇ ਨਾਲ ਇਹਨਾਂ ਵਿੱਚ ਸੁਰਾਖ ਕਰ ਲੈਂਦੇ ਹਾਂ। ਸੁਰਾਖ ਕਰਨ ਦੇ ਨਾਲ ਇਹ ਆ ਕਿ ਜਿੰਨਾ ਵੀ ਰਸ ਆ ਨਿੰਬੂ ਦਾ ਇਹਨਾਂ ਦੇ ਵਿੱਚ ਭਰ ਜਾਣਾ ਆ। ਮਿਰਚ ਮਸਾਲੇ ਪਾਏ ਹੋਣਗੇ ਤਾਂ ਮਿਰਚਾਂ ਜਿਹੜੀਆਂ ਬੜੀਆਂ ਟੈਂਪਟਿੰਗ ਜਿਹੀਆਂ ਹੋ ਜਾਣੀਆਂ ਖਾਣ ਵਾਸਤੇ ਰੈਡੀ। ਇਹਨਾਂ ਸਾਰੀਆਂ ਮਿਰਚਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਡੰਡੀਆਂ ਉਤਾਰ ਕੇ ਵਿੱਚ ਇਹਨਾਂ ਦੇ ਮੋਰੀਆਂ ਕਰਕੇ ਤੇ ਨਿੰਬੂ ਦੇ ਅਚਾਰ ਦੇ ਵਿੱਚ ਪਾ ਦਿੰਦੇ ਹਾਂ। ਨਿੰਬੂ ਦਾ ਅਚਾਰ ਪਹਿਲਾਂ ਹੀ ਕੱਟਿਆ ਹੋਇਆ ਆਪਣੇ ਕੋਲ, ਲਗਭਗ 3-4 ਕਿਲੋ ਦੇ ਕਰੀਬ ਨਿੰਬੂ ਸੀਗੇ। ਤੇ ਇਹਨਾਂ ਦੇ ਵਿੱਚ ਜਿਹੜੇ ਹੁਣ ਮਸਾਲੇ ਆਪਾਂ ਲੈਂਦੇ ਹਾਂ ਪਾ, ਮਸਾਲੇ ਵੀ ਕੋਈ ਜ਼ਿਆਦਾ ਨਹੀਂ ਹੈਗੇ, ਨਾ ਇਹਦੇ ਵਿੱਚ ਕਿਸੇ ਤੇਲ ਦੀ ਵਰਤੋਂ ਕਰਨੀ ਆ ਆਪਾਂ, ਖਾਲੀ ਮਸਾਲੇ ਤੇ ਨਿੰਬੂ ਤੇ ਨਾਲ ਹਰੀਆਂ ਮਿਰਚਾਂ। ਇਸ ਤੋਂ ਬਾਅਦ ਆਪਾਂ ਹੋਰ ਇਹਦੇ ਵਿੱਚ ਕੁਛ ਵੀ ਨਹੀਂ ਪਾਉਣਾ ਹੈਗਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਬਲੈਕ ਸੋਲਟ ਆ, ਥੋੜ੍ਹਾ ਜਿਹਾ ਵਾਈਟ ਨਮਕ ਆ ਤੇ ਨਾਲ ਹਲਦੀ ਆ, ਦੇਗੀ ਮਿਰਚ ਤੇ ਉਹੀ ਰੋਸਟ ਕੀਤਾ ਹੋਇਆ ਮਸਾਲਾ ਤੇ ਲਾਲ ਮਿਰਚਾਂ ਪਹਿਲਾਂ ਹੀ ਵਿੱਚ ਹੈਗੀਆਂ ਸੀਗੀਆਂ। ਜਿਹੜਾ ਆਪਾਂ ਮਸਾਲਾ ਪਾਇਆ ਵਾ ਇਹ ਆਪਣੇ ਅੰਦਾਜ਼ੇ ਦੇ ਨਾਲ ਹੀ ਪਾਇਆ, ਕੋਈ ਤੋਲ ਮੋਲ ਕਰਕੇ ਨਹੀਂ ਪਾਇਆ ਹੈਗਾ, ਕਿਉਂਕਿ ਅੰਦਾਜ਼ਾ ਤਾਂ ਇੰਨੇ ਕੁ ਦੇ ਵਿੱਚ ਚੱਲ ਹੀ ਜਾਂਦਾ ਆ। ਜੇ 4 ਕਿੱਲੋ ਨਿੰਬੂ ਨੇ ਤਾਂ ਇਹਦੇ ਵਿੱਚ ਲਗਭਗ ਇੱਕ ਕੌਲੀ ਜਾਂ 1.5 ਕੌਲੀ ਦੇ ਕਰੀਬ ਆਪਾਂ ਨਮਕ ਜਿਹੜਾ ਪਾ ਸਕਦੇ ਹਾਂ। ਤੇ ਮਿਰਚਾਂ ਹਲਦੀ ਜਿਹੜੀ ਆ 5-7 ਚਮਚ ਦੇ ਕਰੀਬ ਇਹਦੇ ਵਿੱਚ ਪਾਵਾਂਗੇ ਆਪਾਂ। ਹਲਦੀ ਘਰ ਦੀ ਜਿਹੜੀ ਆ ਥੋੜ੍ਹਾ ਰੰਗ ਵਧੀਆ ਛੱਡ ਦਿੰਦੀ ਆ। ਤੇ ਸਾਰੇ ਅਚਾਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਿਕਸ ਕਰਨ ਤੋਂ ਬਾਅਦ 'ਚ ਇਹਨੂੰ ਆਪਾਂ ਇੱਕ ਡੱਬੇ ਦੇ ਵਿੱਚ ਕੱਢ ਲਵਾਂਗੇ। ਜਿੰਨਾ ਵੀ ਇਹ ਅਚਾਰ ਆ, ਇੱਕ ਮਹੀਨਾ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਪਾ ਕੇ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਲੈਂਦੇ ਹਾਂ, ਨਾ ਸੇੜਾਂਗੇ, ਬਿਲਕੁਲ ਹਿਲਾਉਣਾ ਹੁੰਦਾ ਇੱਕ ਦੋ ਵਾਰੀ, ਤਾਂ ਇਹ ਆਪਣਾ ਰਸ ਜਦੋਂ ਛੱਡ ਦਿੰਦਾ ਆ ਤੇ ਕਾਫੀ ਰਸ ਭਰਿਆ ਜਿਹਾ ਬਣ ਕੇ ਤਿਆਰ ਹੁੰਦਾ ਆ, ਜਿਵੇਂ ਮੁਰੱਬਾ ਹੁੰਦਾ ਆ ਖਾਣ ਵਿੱਚ। ਜਿਹਦੇ ਵਿੱਚ ਆਪਾਂ ਖੰਡ ਦੀ ਵਰਤੋਂ ਨਹੀਂ ਕੀਤੀ, ਕਿਸੇ ਹੋਰ ਚੀਜ਼ ਦੀ ਵਰਤੋਂ ਨਹੀਂ ਕੀਤੀ, ਸਾਨੂੰ ਨਮਕੀਨ ਅਚਾਰ ਚਾਹੀਦਾ ਸੀਗਾ, ਇਸ ਕਰਕੇ ਆਪਾਂ ਆਰਾਮ ਨਾਲ ਥੋੜ੍ਹੇ ਜਿਹੇ ਮਸਾਲਿਆਂ ਤੋਂ ਹੀ ਅਚਾਰ ਜਿਹੜਾ ਆਪਣਾ ਰੈਡੀ ਕਰ ਲਿਆ ਅਤੇ ਇੱਕ ਡੱਬੇ ਦੇ ਵਿੱਚ ਭਰ ਲਿਆ। ਹੁਣ ਡੱਬਾ ਸਾਡੇ ਕੋਲ ਹੈਗਾ ਹੈ ਪਲਾਸਟਿਕ ਦਾ, ਥੋੜ੍ਹਾ ਜਿਹਾ ਨਮਕ ਪਾਇਆ, ਸਾਰਾ ਕੁਛ ਪਾਇਆ, ਥੋੜ੍ਹਾ ਜਿਹਾ ਅਚਾਰ ਦੀ ਕੁਆਂਟਿਟੀ ਹੇਠਾਂ ਆਉਂਦੀ ਆ, ਫਿਰ ਆਪਾਂ ਇਹਨੂੰ ਕੱਚ ਦੇ ਡੱਬੇ ਵਿੱਚ ਕੱਢ ਲਾਂਗੇ, ਕਿਉਂਕਿ ਕੱਚ ਦਾ ਡੱਬਾ ਸਾਡੇ ਕੋਲ ਬਹੁਤ ਛੋਟਾ ਸੀਗਾ ਅਤੇ ਇੱਕ ਦੋ ਦਿਨ ਤੱਕ ਇਹਨੇ ਹੇਠਾਂ ਹੋ ਜਾਣਾ ਹੈ। ਅਤੇ ਅਚਾਰ ਬਹੁਤ ਹੀ ਲਾਜਵਾਬ ਜਿਹੜਾ ਬਣ ਕੇ ਹੋ ਚੁੱਕਾ ਹੈ ਤਿਆਰ। ਅਤੇ ਨਾਲ ਦੀ ਨਾਲ ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।